ਸੁਰੂ ਦਰਿਆ ਦੇ ਕੰਢੇ ਵਸਦੇ kargil ਸ਼ਹਿਰ ਦੀ ਸੱਜਰੀ ਸਵੇਰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਇਹ ਸ਼ਹਿਰ ਸਾਨੂੰ ਕਾਬੁਲ ਸ਼ਹਿਰ ਦਾ ਭੁਲੇਖਾ ਪਾ ਰਿਹਾ ਆ, ਕਿਉਂਕਿ ਉਦੋਂ ਅਸੀਂ ਰਾਤ ਨੂੰ ਪਹੁੰਚੇ ਸੀਗੇ ਤੇ ਕਮਰੇ 'ਚ ਆਏ, ਤੇ ਜਦੋਂ ਸਵੇਰੇ ਉੱਠੇ ਮੂਹਰੇ ਬਾਜ਼ਾਰ ਹੀ ਬਾਜ਼ਾਰ। ਮਜ਼ਾਰੇ ਸ਼ਰੀਫ ਦੇ ਵਿੱਚ ਵੀ ਇੱਦਾਂ ਹੀ ਸੀਗਾ।
ਹਾਂ
ਮਤਲਬ ਇਹ ਪੂਰਾ ਸ਼ਹਿਰ ਸਾਨੂੰ ਉਸੇ ਚੀਜ਼ ਦਾ ਭੁਲੇਖਾ ਪਾ ਰਿਹਾ। ਆਪਾਂ ਰਾਤੀ ਵੀ ਜ਼ਿਕਰ ਕਰਦੇ ਆ ਰਹੇ ਸੀ ਜਦੋਂ ਪਹਾੜਾਂ ਤੋਂ ਲਾਈਟਾਂ ਵਿਖੀਆਂ ਸੀ ਨਾ।
ਹਾਂ, ਉੱਪਰੋਂ ਲਾਈਟਾਂ ਦੇਖ ਰਹੇ ਸੀ। ਹਾਂ, ਤੇ ਇੰਝ ਹੀ ਸੀ, ਅਫਗਾਨਿਸਤਾਨ ਵਾਲਾ ਟੱਚ ਜਿਹਾ ਇੱਥੇ ਫੀਲ ਹੁੰਦਾ।
ਹਾਂਜੀ।
ਤੇ ਆਪਾਂ ਹੁਣ ਚੱਲੀਏ ਜੀ ਇੱਥੋਂ, ਹੋਟਲ 'ਚ ਰੁਕੇ ਪਏ ਸੀਗੇ।
ਦਰਿਆ ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਸ਼ਹਿਰ ਨੂੰ ਹੀ ਵੰਡ ਰਿਹਾ।
ਦੋ ਹਿੱਸਿਆਂ 'ਚ, ਇੱਕ ਪਰੇ ਤੇ ਇੱਕ ਉਰਲਾ ਪਾਸਾ। ਹੋਟਲ ਤੋਂ ਉੱਪਰੋਂ ਆ ਗਿਆ ਸੀ ਥੱਲੇ ਮੇਨ ਹਾਈਵੇ ਤੇ। ਤੇ ਆਹ ਮੁੰਡਿਆ, ਠੀਕ ਆ ਬਾਈ?
ਠੀਕ ਹੈ ਭਾਈ ਜੀ।
ਓਕੇ, ਜੰਮੂ ਤੋਂ ਹੀ ਤੁਸੀਂ ਦੋਨੋਂ?
ਹਾਂ, ਜੰਮੂ ਤੋਂ ਭਾਈ।
ਸਹੀ ਹੈ। ਇਹ ਜੰਮੂ ਤੋਂ ਮੁੰਡੇ ਕੰਮ ਕਾਰ ਦੇ ਸਿਲਸਿਲੇ 'ਚ ਆਏ ਆ। ਠੀਕ ਆ, ਫਿਰ ਮਿਲਾਂਗੇ।
ਓਕੇ।
ਬਾਏ।
ਠੀਕ ਹੈ ਜੀ।
ਗੱਡੀ ਇੱਧਰ ਪਾਰਕਿੰਗ ਇਹਨਾਂ ਦੀ ਬੰਨੇ ਆ, ਉੱਥੇ ਲਾ ਲਈ ਸੀਗੀ ਰਾਤ ਤੇ ਹੁਣ ਲਿਆਤੀ ਆ। ਤੇ ਸਿੱਧਾ ਹੀ ਇਹ srinagar ਰੋਡ ਹੀ ਆ, ਇਹ ਤੋਂ ਚੜ ਜਾਣਾ ਆਪਾਂ ਉੱਪਰ।
ਇਹ ਸ਼ਹਿਰ ਦੇਖਣ ਦੁਬਾਰਾ ਆਉਣਾ ਪੈਣਾ।
ਹਾਂ, ਰੌਣਕ ਜੀ ਕਿੰਨੀ ਆ ਤੇ ਲਾਈਨਾਂ ਹੀ ਲੱਗੀਆਂ। ਤੇ ਇੱਥੇ ਗਰਮੀ ਆ, 27 ਡਿਗਰੀ ਇਸ ਵੇਲੇ ਦਾ ਟੈਂਪਰੇਚਰ ਆ ਇਹਦੇ।
ਹਾਂਜੀ। ਵੈਸੇ ਜਦੋਂ ਮੀਂਹ ਪੈਂਦਾ ਨਾ ਉਦੋਂ ਮੌਸਮ ਠੀਕ ਹੋ ਜਾਂਦਾ ਆ, ਪਰ ਜਦੋਂ ਫਿਰ ਧੁੱਪ ਜਿਹੀ ਨਿਕਲ ਆਉਂਦੀ ਹੈ ਫਿਰ ਇਦਾਂ ਦਾ ਹੋ ਜਾਂਦਾ।
ਹਾਂਜੀ
ਲੇਹ 'ਚ ਵੀ ਤਾਂ ਕਿੰਨੀ ਗਰਮੀ ਸੀ ਪਹਿਲੇ ਦਿਨ, ਜਦੋਂ ਅਗਲੇ ਦਿਨ ਮੀਂਹ ਪਿਆ ਤਾਂ ਐਨ ਠੰਡਾ ਹੋ ਗਿਆ।
ਜੀ। kargil, ਜਿੱਦਾਂ ਆਪਾਂ ਪਹਿਲਾਂ ਵੀ ਦੱਸਿਆ ਵੀ kargil ਪਹਿਲਾਂ।
ਉਧਰੋਂ ਕੁਝ ਕਹਿ ਰਹੇ ਸੀ, ਪਤਾ ਨਹੀਂ।
ਹਾਂਜੀ, ਉਹ ਆਧਾਰ ਕਾਰਡ ਰਹਿ ਗਿਆ ਇੱਥੇ,
ਅੱਛਾ, ਠੀਕ ਹੈ, thank you, thank you, okay.
ਇਹ ਰਾਤ ਲੈ ਗਿਆ, ਮੈਨੂੰ ਵੀ ਖਿਆਲ ਨਹੀਂ ਰਿਹਾ ਬਾਅਦ ਚ।
ਠੀਕ ਹੈ ਜੀ। ਹੈ ਮੈਂ ਸੋਚਿਆ ਖਰੇ ਆਪਣੇ ਹੋਟਲ ਦਾ ਕਾਰਡ ਦੇਣ ਲਈ ਭੱਜੇ ਜਾਂਦੇ ਆ।
ਪਹਿਲਾਂ ਇਹ ਜੰਮੂ kashmir ਦੇ ਵਿੱਚ ਸੀਗਾ ਨਾ ਇਹ kargil ਪਹਿਲਾਂ
ਹਾਂਜੀ, ਪਹਿਲਾਂ ਜੰਮੂ kashmir ਦਾ ਹਿੱਸਾ ਸੀਗਾ, ਜਦੋਂ ਦਾ ਫਿਰ ਯੂਟੀ ਬਣਿਆ ਆ, ਕੇਂਦਰ ਸ਼ਾਸਿਤ ਪ੍ਰਦੇਸ਼ ਬਣਿਆ ਆ, ਉਸ ਤੋਂ ਬਾਅਦ ਫਿਰ ਇਹ ladakh ਦਾ ਹਿੱਸਾ ਹੋ ਗਿਆ।
ਯੂਟੀ ਬਣਿਆ ladakh, ਉਦੋਂ ਫਿਰ ladakh ਨੂੰ ਦੇ ladakh ਦਾ ਇੱਕ ਜ਼ਿਲ੍ਹਾ ਹੈ ਇਹ।
ਵੇਖ ਲਓ kargil ਦਾ ਰੰਗ, ਕਿੰਨੇ ਰੰਗ ਨੇ ਨਾ ਦੇਸ਼ 'ਚ, ਇਹ ਰੰਗ ਵੀ ਵੇਖਣੇ ਚਾਹੀਦੇ ਆ।
ਬਿਲਕੁਲ।
ਜਿਹੜੇ ਵੀ ਵੀਡੀਓ ਦੇਖ ਰਹੇ ਜੇ ਤੁਹਾਨੂੰ ਕਦੇ ਮੌਕਾ ਮਿਲੇ ਤਾਂ ਜ਼ਰੂਰ ਗੇੜਾ ਲਾਇਓ, ladakh ਬਹੁਤ ਸੋਹਣਾ ਆ।
ਹਾਂਜੀ।
ਤੇ ਜਿਨ੍ਹਾਂ ਨੇ ਹਾਂਜੀ
kashmir ਵੀ ਸੋਹਣਾ, ਪਰ ਹਾਲੇ ਇਸ ਗੇੜੇ 'ਚ ਜੇ ਆਪਣੇ ਤੋਂ ਵੇਖ ਨਹੀਂ ਹੋਣਾ, ਪਰ ਆਪਾਂ ਟੱਚ ਕਰਕੇ ਲੰਘ ਜਾਣਾ ਉੱਥੋਂ।
ਹਾਂਜੀ ਹਾਂਜੀ, ਮੈਂ ਕਹਿਣ ਲੱਗੀ ਸੀ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਹਾਂਜੀ, ਬਿਲਕੁਲ ਜੀ। ਮਨਪ੍ਰੀਤ ਦੀ ਮਿਹਨਤ ਨੂੰ ਕਰਿਓ, ਕਿਉਂਕਿ ਐਤਕੀ ਸਾਰਾ ਕੈਮਰਾ ਪੂਰੇ ਟੂਰ 'ਚ ਇਹਨੇ ਹੀ ਚਲਾਇਆ। ਸੋਹਣੇ ਸੋਹਣੇ ਵਿਜ਼ੂਅਲ ਮਨਪ੍ਰੀਤ ਨੇ ਵਿਖਾਏ ਆ ਤੁਹਾਨੂੰ, ਮੈਂ ਤਾਂ ਕਿਉਂਕਿ ਸਟੀਅਰਿੰਗ ਤੇ ਹੀ ਆ।
ਮਿਹਰਬਾਨੀ ਹੋਊਗੀ ਉਹਨਾਂ ਦੀ ਜਿਹੜੇ ਸਬਸਕ੍ਰਾਈਬ ਕਰਨਗੇ। ਇੱਕ ਦੇਖੋ ਬਾਜ਼ਾਰ kargil ਦਾ,
ਵੈਸੇ ਇੱਥੇ ਨਾ JK ਤੇ LA ਇਹ ਦੋ ਨੰਬਰ ਦੀਆਂ ਗੱਡੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ।
2 ਨੰਬਰ ਨੇ। ਹਾਂਜੀ
ਜਿੱਦਾਂ ਹੁਣ ਮੂਹਰੇ JK ਜਾ ਰਹੀ ਆ, ਇਹ ਯੂਟੀ ਬਣਨ ਤੋਂ ਪਹਿਲਾਂ ਸਾਰਾ JK number ਹੀ ਚੱਲਦਾ ਸੀ ਪੂਰੇ ladakh ਦੇ ਵਿੱਚ ਵੀ।
ਹਾਂਜੀ ਹਾਂਜੀ ਹਾਂਜੀ,
ਤੇ ਫਿਰ ਜਿਹੜੇ ਹੁਣ ਬਾਅਦ 'ਚ ਜਿਨ੍ਹਾਂ ਨੇ ਖਰੀਦੀਆਂ ladakh ਦੇ ਅੰਦਰ ਪੂਰੇ ਇੱਥੇ kargil ਜਾਂ ਲੇਹ 'ਚ, ਉਹ ਫਿਰ LA number ਮਿਲਿਆ ਉਹਨਾਂ ਨੂੰ।
ਉਹ ਐਲੇ ਨੰਬਰ ਹੋ ਗਏ ਆ।
ਤਾਂ ਹੀ ਆਪਾਂ ਕਿ ਸਾਰੀਆਂ ਜੇਕੇ ਕਿਉਂ ਘੁੰਮਣ ਨਹੀਂ ਆ ਨਾ।
ਲੇਹ ਦੇ ਵਿੱਚ ਵੀ ਜੇਕੇ ਨੰਬਰ ਹੀ ਸੀਗੀਆਂ, ਉਹ ਫਿਰ ਪਤਾ ਲੱਗਿਆ ਵੀ ਇਹ ਪਹਿਲਾਂ ਦੀਆਂ ਖਰੀਦੀਆਂ ਪਈਆਂ ਵੀਆਂ।
ਹਾਂਜੀ ਹਾਂਜੀ, ਪਹਿਲੀਆਂ ਗੱਡੀਆਂ ਨੇ ਤੇ ਜਿਹੜੀਆਂ ਨਵੀਆਂ ਨੇ ਹੁਣ ਐਲਏ ਮਿਲਦੀਆਂ ਇੱਥੇ, ਐਲਏ ਨੰਬਰ ਹੁੰਦਾ ਆ।
ਹਾਂਜੀ
ਇੱਥੇ ਮੁਸਲਿਮ ਆਬਾਦੀ ਜ਼ਿਆਦਾ ਆ kargil ਦੇ ਵਿੱਚ,
ਹਾਂਜੀ। ਤੇ ਲੇਹ ਦੇ ਵਿੱਚ, ਲੇਹ ਤੋਂ ਪਰੇ ਮਤਲਬ ਪੂਰਾ ਪਰਲਾ ਪਾਸਾ ladakh ਦਾ ਜਿੰਨਾ ਹਿੱਸਾ ਆ ਨਾ, ਉਹ ਸਾਰਾ ਬੋਧੀ ਨੇ।
ਪਰ ਉਹ ਸਾਰਾ ਬੋਧੀ ਨੇ। ਇੱਥੇ ਵੀ ਹੈਗੇ ਨੇ ਬੋਧੀ ਵੈਸੇ, ਪਰ ਜ਼ਿਆਦਾ ਆਬਾਦੀ ਮੁਸਲਿਮ ਹੈ।
ਬਟ ਘੱਟ ਗਿਣਤੀ 'ਚ ਆ ਜਾਂਦੇ ਇੱਥੇ ਬੋਧੀ, ਜਿੱਦਾਂ ਉਧਰ ਘੱਟ ਗਿਣਤੀ 'ਚ ਮੁਸਲਿਮ ਚੱਲ ਜਾਂਦੇ ਆ।
ਹਾਂਜੀ,
kargil 'ਚ ਵੇਖੋ ਆਹ ਕੰਮ ਸਹੀ ਆ ਵੀ ਜਿੰਨੀ ਸੜਕ ਆ ਉਦੋਂ ਜ਼ਿਆਦਾ ਇਹਨਾਂ ਨੇ ਪਾਰਕਿੰਗ 'ਚ ਲਾਈ ਪਈ ਆ। ਆ ਇੱਧਰ ਗੱਡੀਆਂ ਉਦਾਂ ਹੀ ਰੁਕੀਆਂ ਪਈਆਂ, ਕਿਸੇ ਨੇ ਲੰਮੇ ਦਾ ਲਾਈ ਆ, ਕਿਸੇ ਨੇ ਛੋਟੇ ਦਾ ਲਾਈ ਆ।
ਆ ਲਓ
ਆ ਪਾਰਕਿੰਗ ਹੀ ਪਾਰਕਿੰਗ ਆ, ਬਸ ਥੋੜ੍ਹਾ ਜਿਹਾ ਰਾਹ ਛੱਡਿਆ ਲੰਘਣ ਲਈ ਵੀ ਟ੍ਰੈਫਿਕ ਚੱਲਦਾ ਰਹੇ।
ਹਾਈਵੇ ਆ ਇਹ, ਹਾਈਵੇ ਤੇ ਗੱਡੀਆਂ ਪਾਰ ਕਰਕੇ
ਇੱਧਰ ਹੁਣ ਆਪਣੇ ਸੱਜੇ ਹੱਥ ਸੁਰੂ ਦਰਿਆ ਵਗ ਰਿਹਾ।
ਆ ਵੈਨਾਂ ਜੀਆਂ ਓਮਨੀ ਹੁੰਦੀ ਆ, ਓਮਨੀ, ਓਮਨੀ
ਕਿੰਨੀ ਓਮਨੀ ਖੜੀ ਓਏ।
ਟੈਕਸੀ ਹੋਣੀ ਆ ਨਾ ਸਾਰੀ, ਟੈਕਸੀਜ਼ ਹੀ ਨੇ।
ਹਾਂ, ਇੱਥੇ ਜ਼ਿਆਦਾ ਇਹੀ ਚੱਲਦੀਆਂ ਲੱਗਦਾ। ਤੇ ਇੱਥੋਂ ਆਪਣਾ ਘਰ ਦਾ ਹੀ ਆ ਹੁਣ ਸਫ਼ਰ ਸਿੱਧਾ, ਤੇ ਤਕਰੀਬਨ 675 ਕਿਲੋਮੀਟਰ ਆ ਇੱਥੋਂ ਘਰ। ਆਉਂਦੇ ਹੋਏ ਤੇ ਰੁਕਦੇ ਰੁਕਦੇ ਆਏ ਆ ਜਦੋਂ ਉੱਧਰ ਦੀ ਲੰਘ ਕੇ ਆਏ ਆ, ਪਰ ਜਾਂਦੇ ਹੁਣ ਆਪਾਂ ਸਿੱਧੇ, ਰੁਕਣਾ ਘੱਟ ਆ।
ਹਾਂਜੀ,
ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਵੇਖਾਂਗੇ ਮਾੜੀਆਂ ਮਾੜੀਆਂ,
ਉੱਪਰਲਾ ਉੱਪਰਲਾ ਝਾਕਾ ਹੁਣ ਲੈ ਹੋਣਾ, ਉਹ ਉੱਪਰ ਉੱਪਰਾ ਜਿਹਾ ਐਕਸਪਲੋਰ ਨਹੀਂ ਹੋਣਾ ਚੰਗੀ ਤਰ੍ਹਾਂ।
ਪੂਰਾ ਅੰਦਰੋਂ ਐਕਸਪਲੋਰ ਨਹੀਂ ਕਰਨਾ ਆਪਾਂ। ਹਾਂਜੀ, ਬਾਕੀ ਧੰਨਵਾਦ, ਤੁਸੀਂ ਸਾਡੇ ਸਫ਼ਰਾਂ ਨੂੰ ਪਿਆਰ ਕਰ ਰਹੇ ਹੋ, ਸਾਡੇ ਲਹਿਜੇ ਨੂੰ ਪਸੰਦ ਕਰ ਰਹੇ ਹੋ, ਧੰਨਵਾਦ ਆ ਤੁਹਾਡਾ।
ਹਾਂਜੀ, ਦਰਿਆ ਵੇਖੋ ਕਿੱਦਾਂ ਠਾਠਾ ਮਾਰਨ ਦਿਆ।
ਠਾਠਾ ਮਾਰਦਾ। ਇੱਥੇ ਪ੍ਰੋਜੈਕਟ ਵੀ ਲੱਗੇ ਆ ਬਿਜਲੀ ਬੁਜਲੀ ਬਣਾਉਣ ਲਈ ਨਾ।
ਹਾਂਜੀ, ਪਿੱਛੇ ਸੀਗੇ ਨਾ ਪਾਵਰ ਗ੍ਰਿਡ ਸੀ, ਉਹਦਾ ਕਰਕੇ ਫਿਰ ਜਦੋਂ ਉੱਥੋਂ ਨਿਕਲ ਕੇ ਆਉਂਦਾ ਨਾ ਪਾਣੀ, ਫਿਰ ਤਾਂ ਇੰਨੇ ਫਲੋ ਨਾਲ ਹੀ ਨਿਕਲਦਾ ਆ। ਇੱਧਰਲੇ ਪਾਸੇ kargil ਪੁਲਿਸ ਦੀ।
ਸ਼ਹਿਰ ਚੋਂ ਨਿਕਲਦੇ ਆ ਸਾਰੇ kargil ਪੁਲਿਸ ਦੀ ਚੌਂਕੀ ਤੇ ਐਂਟਰੀ ਮਤਲਬ ਆਊਟ ਹੀ ਹੋਇਆ ਹੁਣ, ਐਂਟਰੀ ਕਾਹਦੀ ਹੈ।
ਹਾਂਜੀ,
ਇੱਧਰ ਨੂੰ ਤੁਰੇ ਜਾ
ਬਸ ਇਹੀ ਆ, ਪੁੱਛਦੇ ਹੁੰਦੇ ਬੰਦੇ ਕਿੰਨੇ ਆ ਤੇ ਗੱਡੀ ਨੰਬਰ ਲਿਖਣਾ ਉਹਨਾਂ ਨੇ, ਗੱਡੀ ਨੰਬਰ।
ਤੇ ਗੱਡੀ ਦਾ ਨੰਬਰ।
Thanks, visit again.
ਹਾਂਜੀ, ਇੱਧਰ ਤੋਂ ਆਉਣਾ ਪੈਣਾ।
ਜ਼ਰੂਰ ਆਵਾਂਗੇ ਜੀ, ਜ਼ਰੂਰ ਆਵਾਂਗੇ, ਕਿਉਂਕਿ ਚੰਗੀ ਤਰ੍ਹਾਂ ਵੇਖਿਆ ਨਹੀਂ ਗਿਆ। LOC ਤੇ ਵੀ ਜਾ ਸਕਦੇ ਆਪਾਂ ਇੱਧਰ, ਲਾਈਨ ਆਫ ਕੰਟਰੋਲ।
ਹਾਂਜੀ, kargil 'ਚ ਕਾਫੀ ਚੀਜ਼ਾਂ ਹੈਗੀਆਂ ਵੇਖਣ ਲਈ ਜਿਹੜੀਆਂ ਤੁਸੀਂ ਵੇਖ ਸਕਦੇ ਹੋ।
ਹਾਂਜੀ, srinagar 201, ਸੋਨਮਰਗ 121, ਬਾਲਤਾਲ 103 ਤੇ ਦਰਾਸ 58 ਕਿਲੋਮੀਟਰ ਹੈ ਇੱਥੋਂ।
ਤੇ ਕੱਲ੍ਹ ਲੇਹ ਤੋਂ ਆਪਾਂ 225 ਤੋਂ 250 ਕਿਲੋਮੀਟਰ, ਮਤਲਬ 225 ਤੈਅ ਕਰਕੇ ਆਏ ਸੀ ਇੱਥੇ।
ਤੇ ਇੱਧਰ ਦਰਿਆ ਵੀ ਬਦਲ ਗਿਆ ਨਾ, ਦਰਿਆ ਦਰਾਸ ਰਿਵਰ ਹੈ ਹੁਣ ਇੱਥੇ ਆ ਰਿਹਾ ਦੇ।
ਕਿਉਂਕਿ ਉਹ ਦਰਾਸ ਵੱਲੋਂ ਆ ਰਿਹਾ ਨਾ, ਤਾਂ ਕਰਕੇ ਇਹ ਜਿਹੜਾ ਨਾਲ ਦਾ ਦਰਿਆ ਆ ਇਹ ਉਹਦੇ 'ਚ ਮਿਲ ਗਿਆ ਹੁਣ ਜਾ ਕੇ।
ਹਾਂਜੀ,
ਸੁਰੂ ਤੇ ਦਰਿਆ ਦਾ ਦਰਾਸ ਦੋਨੋਂ ਇਕੱਠੇ ਹੋ ਗਏ।
ਦਰਾਸ ਦੋਨੋਂ ਮਿਲ ਗਏ ਨੇ।
ਬਹੁਤ ਸੋਹਣੇ ਸੋਹਣੇ ਰਾਵਾਂ 'ਚੋਂ ਲੰਘਦੇ ਜਾ ਰਹੇ ਹਾਂ ਤੇ ਦਰਾਸ ਦਰਿਆ ਦੇ ਨਾਲ ਤੁਰਦੇ ਤੁਰਦੇ ਅਸੀਂ ਦਰਾਸ ਹੀ ਪਹੁੰਚ ਗਏ ਹਾਂ। ਤੇ kargil ਜ਼ਿਲ੍ਹੇ ਦੇ ਵਿੱਚ ਹੀ ਪੈਂਦਾ ਦਰਾਸ, ਕਾਫੀ ਵੱਡਾ ਹੈ।
ਹਾਂਜੀ, ਇੱਥੇ ਰੁੱਖ ਬੂਟੇ ਬਹੁਤ ਆ।
ਪੈਟਰੋਲ ਪੰਪ ਵੀ ਆਇਆ ਪਿੱਛੇ।
ਹਾਂਜੀ,
ਦਰਾਸ
ਰੰਗ ਬਦਲ ਰਿਹਾ ਫਿਰ।
ਹਰਾ ਹਰਾ ਹੋ ਗਿਆ ਸਾਰਾ। ਵੈਸੇ kargil ਤੋਂ ਅੱਗੇ ਹਰਿਆਈ ਹਰਿਆਈ ਹੈ।
ਹਰਿਆਈ ਆ।
ਹੁਣ ਇਹ ਇੱਦਾਂ ਹੀ ਜੇਕੇ ਤੱਕ ਜੰਮੂ kashmir 'ਚ ਜਦੋਂ ਵੜਨਾ ਨਾ, ਇਹ ਗਰੀਨਰੀ ਵੱਧਦੀ ਜਾਣੀ, ਵੱਧਦੀ ਜਾਣੀ।
ਹਾਂ, ਇਹ ਹਾਂ, ਜੰਮੂ kashmir ਨੂੰ ਤਾਂ ਸਵਰਗ ਮੰਨਿਆ ਗਿਆ ਧਰਤੀ ਦਾ।
ਸਹੀ ਗੱਲ। ਆਹ ਬਾਜ਼ਾਰ ਆ ਗਿਆ ਦਰਾਸ ਵਾਲਾ। ਦਰਾਸ ਦੇ ਵਿੱਚ ਕਾਫੀ ਸਹੂਲਤਾਂ ਨੇ, ਕਾਲਜ ਕੂਲਜ ਹੈਗੇ ਆ ਇੱਥੇ
ਹਾਂਜੀ,
ਨੇ। ਜੋ ਜਿਹੜੇ ਇੱਥੇ ਲਾਗੇ ਬੰਨੇ ਦੇ ਪਿੰਡ ਪੁੰਡ ਆ, ਉਹ ਫਿਰ ਨਿਆਣੇ ਇੱਥੇ ਪੜ੍ਹਨ ਆਉਂਦੇ ਹੋਣਗੇ। ਡਿਗਰੀ ਕਾਲਜ ਇੱਥੇ ਹੀ ਆ।
ਲੇਹ srinagar ਨੈਸ਼ਨਲ ਹਾਈਵੇ 1 ਆ ਇਹ।
ਬਸ ਕਰੋ। ladakh ਤੋਂ ਹੁਣ ਆਪਾਂ ਜੰਮੂ kashmir 'ਚ ਐਂਟਰ ਹੋਣ ਲੱਗੇ ਆ। ਮੋਹਰੇ ਚੈੱਕ ਪੋਸਟ ਆ ਗਈ। Thank you, visit again, Kargil tourism authority. Kargil ਵੱਲੋਂ ਆਊਟ ਹੁੰਦੇ ਹੀ ਇੱਧਰ ਸਭ ਤੋਂ ਪਹਿਲਾਂ ਜਿਹੜੀ ਸੁਰੰਗ ਬਣ ਰਹੀ ਆ ਜ਼ੋਜ਼ਿਲਾ ਪਾਸ ਵਾਲੀ, ਉਹਦਾ ਪ੍ਰੋਜੈਕਟ ਆਉਂਦਾ ਤੇ ਕਾਫੀ ਤਕੜਾ ਕੰਮ ਚੱਲ ਰਿਹਾ ਜੰਗੀ ਪੱਧਰ ਤੇ ਇੱਧਰੋਂ।
ਉਹ ਹੈਗਾ, ਦਿਖ ਰਿਹਾ ਨਾ,
ਹਾਂ, ਚੰਗੀ ਆ। ਉਧਰੋਂ ਖਾਲੀ ਕੀ ਕਰਕੇ ਲਿਆ ਗਿਆ, ਬਾਹਰ ਮਲਬੇ ਦਾ ਢੇਰ ਲਾਇਆ ਪਿਆ।
ਉਹ ਤੱਕ ਲੱਗਾ ਪਿਆ ਵਾ।
ਇਹ ਸੁਰੰਗ ਬਣਨ ਦੇ ਨਾਲ ਇਹ ਜਿਹੜਾ ਰਾਹ ਬੰਦ ਹੁੰਦਾ ਬਰਫ਼ ਦਾ ਕਰਕੇ, ਉਹ ਫਿਰ ਕਨੈਕਟੀਵਿਟੀ ਟੁੱਟੂਗੀ ਨਹੀਂ, ਕਨੈਕਟੀਵਿਟੀ ਬਣੀ ਰਹੂਗੀ ਤੇ ਦੂਸਰਾ ਪੈਂਡਾ ਵੀ ਵਾਹਵਾ ਘੱਟ ਜਾਣਾ ਆ।
ਹੂੰ।
ਛਿੱਟਾਂ ਵਾਹਵਾ ਲੈ ਪਈਆਂ ਹੁਣ ਇੱਥੇ ਆ ਕੇ।
ਹਾਂਜੀ, ਇੱਥੇ ਹੀ ਲੱਗੀ ਪਈ ਆ ਤੇ ਸਾਰੀ ਮਸ਼ੀਨਰੀ।
ਆਪਾਂ
ਦੇਖੋ ਦੇਖੋ ਕਦੋਂ ਤੱਕ ਬਣਦੀ ਹੈ।
ਆ ਜਿਹੜੇ ਪਹਾੜ ਉੱਪਰ ਦੀ ਹੁਣ ਆਪਾਂ ਤੁਰੇ ਫਿਰਦੇ ਆ, ਇਹਦੇ ਵਿੱਚੋਂ ਦੀ ਨਿਕਲ ਰਹੀ ਹੈ। ਜੋਜਿਲਾ ਪਾਸ ਆ ਗਿਆ, ਐਲਟੀਟਿਊਡ 11,649। ਤੇ ਮੀਂਹ ਵਾਹਵਾ ਤੇਜ਼ ਹੋ ਗਿਆ ਇੱਥੇ। srinagar 108 ਕਿਲੋਮੀਟਰ ਆ ਤੇ ਜੰਮੂ 404 ਆ।
Welcome to Kashmir valley. ਇੱਥੋਂ kashmir ਵੈਲੀ 'ਚ ਤੁਹਾਡਾ ਸਵਾਗਤ ਹੈ।
ਜੋਜਿਲਾ ਪਾਸ ਤੇ ਅਸੀਂ ਮਾੜੀ ਜੀ ਬ੍ਰੇਕ ਮਾਰੀ ਆ ਤੇ kargil ਤੋਂ ਆਪਾਂ 96 ਕਿਲੋਮੀਟਰ ਆ ਗਏ ਆ ਤੇ ਲੇਹ ਤੋਂ ਆ ਗਏ ਆ 326 ਕਿਲੋਮੀਟਰ।
ਇੱਥੋਂ ladakh ਸ਼ੁਰੂ ਹੁੰਦਾ ਤੇ ਇੱਧਰੋਂ kashmir ਵੈਲੀ ਪਿਛਲੇ ਪਾਸੇ।
ਇੱਥੇ। ਹਾਂਜੀ, ਮਤਲਬ ਚੈੱਕ ਪੋਸਟ ਉਹਨਾਂ ਨੇ ਵਾਹਵਾ ਪਿੱਛੇ ਰੱਖੀ ਆ kargil ਵਾਲਿਆਂ ਨੇ, ਆਊਟ ਉੱਥੋਂ ਹੀ ਕਰੀ ਜਾਂਦੇ ਉਹ। ਸੋਨਮਰਗ ਤੋਂ ਥੋੜਾ ਜਿਹਾ ਪਹਿਲਾਂ ਆ ਬੱਕਰੀਆਂ ਤੇ ਭੇਡਾਂ ਵਾਲੇ ਜਾ ਰਹੇ ਆ।
ਵਿੱਚ ਹੀ ਬੱਕਰੀਆਂ, ਵਿੱਚ ਹੀ ਭੇਡਾਂ ਨੇ।
ਆਹੋ, ਆ ਵੇਖ ਲਓ ਵੀ ਆ ਬੱਕਰੀਆਂ ਦੇ ਵੀ ਵਾਲ ਹੁੰਦੇ। ਇੱਕ ਦੋ ਕਮੈਂਟ ਸੀਗੇ ਇਦਾਂ ਦੇ ਵੀ ਭਾਜੀ ਤੁਹਾਨੂੰ ਭੁਲੇਖਾ ਪਿਆ ਵਾ, ਭੇਡਾਂ ਹੋਣੀਆਂ, ਬੱਕਰੀਆਂ ਨਹੀਂ ਹੈਗੀਆਂ। ਪਰ ਆ ਵੇਖ ਲਓ, ਇਹ ਬੱਕਰੀਆਂ ਹੀ ਆ ਤੇ ਇਹਨਾਂ ਦਾ ਪਸ਼ਮੀਨਾ ਜ਼ਿਆਦਾ ਮਹਿੰਗਾ ਵਿਕਦਾ।
ਭੇਡਾਂ ਨਾਲੋਂ।
ਹਾਂ, ਕਿਉਂਕਿ ਇਹ ਜ਼ਿਆਦਾ ਵਧੀਆ ਬਣਦਾ, ਸੌਫਟ ਬਣਦਾ ਇਹ। ਕਿੰਨਾ ਤਕੜਾ ਇਹ ਇਹਨਾਂ ਦਾ ਝੁੰਡ ਵਾ।
ਦੋਨੇ ਹੀ ਆ, ਬੱਕਰੀਆਂ ਵੀ ਹੈਗੀਆਂ ਤੇ ਭੇਡਾਂ ਵੀ ਹੈਗੀਆਂ।
ਹਾਂ, ਇਹ ਗਿਣਤੀ 'ਚ ਮਤਲਬ ਹਜ਼ਾਰਾਂ ਹੀ ਹੁੰਦੀਆਂ ਕਈ ਵਾਰੀ।
ਹਾਂਜੀ,
ਮੌਸਮ ਧੁੰਦਲਾ ਹੋਇਆ ਪਿਆ ਇਹਨੂੰ ਇੱਧਰ ਪਾਸ ਉਤਰਦਿਆਂ ਉਤਰਦਿਆਂ।
ਸੋਨਮਰਗ ਆਉਣ ਵਾਲਾ ਨਾ,
ਹਾਂਜੀ, ਪਾਸ ਉਤਰਦਿਆਂ ਉਤਰਦਿਆਂ ਤਾਂ ਟਰੱਕਾਂ ਦਾ ਹੀ ਗਾਹ ਪਿਆ ਪਿਆ। ਇਹ ਸਾਰਾ ਰਾਸ਼ਨ ਪੱਤਾ ਉੱਧਰ ਜਾ ਰਿਹਾ ladakh 'ਚ ਹੀ।
ਬਾਹਲਾ ਹੀ ਰਸ਼ ਪੈ ਗਿਆ ਇੱਥੇ ਤਾਂ।
ਟਰੱਕ ਤੇ ਇਸ ਰੂਟ ਤੇ ਬਹੁਤ ਜ਼ਿਆਦਾ ਚੱਲਦੇ ਹੀ ਰਹਿੰਦੇ ਆ।
ਹਾਂਜੀ, ਟ੍ਰੈਫਿਕ ਹੀ ਟ੍ਰੈਫਿਕ। ਆਹ ਲੱਗਦਾ ਉਹ ਰਾਹ ਉਤਰਦਾ ਨਾ,
ਦੋ ਰਾਹ ਉਤਰਦੇ ਉੱਪਰੋਂ, ਇੱਕ ਆ ਸਾਹਮਣੇ, ਆਪਾਂ ਇਧਰੋਂ ਪਿੱਛੋਂ ਆਏ ਆ। ਆਹ ਬੱਕਰੀਆਂ ਉਸੇ ਥਾਂ ਨਹੀਂ ਉਤਰਨ ਡਈਆਂ ਹੁਣ, ਜਿਹੜੀਆਂ ਛੱਡ ਕੇ ਆਂਦੀਆਂ ਸੀ ਤਾਂ।
ਆ ਗਈਆਂ ਆ ਮੋਰੇ ਆ ਕੇ ਲੱਗ ਗਈਆਂ।
ਹੋਰ ਇਹਨਾਂ ਨੂੰ ਜਿੱਥੇ ਡੱਕਾ ਹਰਾ ਦਿਖਿਆ, ਇਹਨਾਂ ਨੇ ਚੱਕ ਦੇਣਾ ਫੱਟਾ ਉੱਥੇ। ਜੰਮੂ 389 ਤੇ srinagar 95। ਟ੍ਰੈਫਿਕ ਹੀ ਬੜਾ ਆ ਗਿਆ ਇੱਥੇ ਜੋਜ਼ਿਲਾ ਤੋਂ ਬਾਅਦ ਚ ਤਾਂ ਹੀ ਕੰਮ ਮਸਾਂ।
ਕਿੰਨਾ ਹੀ ਟਾਈਮ ਲੱਗ ਗਿਆ। ਮੀਂਹ ਵੀ ਸੀਗਾ ਨਾ, ਇਸ ਕਰਕੇ ਵੀ ਥੋੜਾ ਟ੍ਰੈਫਿਕ ਹੋ ਜਾਂਦਾ ਨਾ ਫਿਰ ਮੀਂਹ 'ਚ, ਥੋੜੀ ਸੜਕ ਵੀ ਖਰਾਬ ਸੀਗੀ।
ਹਾਂ, ਵੱਡੇ ਟਰੱਕ ਬਾਹਲੇ ਸੀ ਇੱਥੇ ਕਾ।
ਸਪੀਡ ਵੀ ਘਟ ਜਾਂਦੀ ਹੈ ਫਿਰ ਸੜਕ ਨਾ ਹੋਣ ਦਾ ਕਰਕੇ ਤੇ ਟ੍ਰੈਫਿਕ ਦਾ ਕਰਕੇ ਵੀ।
ਆ ਜਿਹੜਾ ਮੋਟਰਸਾਈਕਲਾਂ ਵਾਲਾ ਗਰੁੱਪ ਆ, ਇਹ ਸਾਡੇ ਨਾਲ ਹੈਨਲੇ ਦਾ ਰਲਿਆ ਤੇ ਸਬੱਬੀ ਰੋਜ਼ਾਨਾ ਮਿਲਦਾ ਹੀ ਹੈ।
ਮਿਲ ਹੀ ਜਾਂਦਾ। ਪੱਥਰ ਸਾਹਿਬ ਕੱਲ੍ਹ ਆਪਾਂ ਉੱਥੇ ਵੀ ਸੀਗੇ,
ਹੈਨਲੇ ਤੋਂ ਬਾਅਦ ਚ ਦੂਜੇ ਨੰਬਰ ਤੇ ਖਰਦੁੰਗਲਾ ਦਰੇ ਤੇ ਮਿਲੇ ਆਪਾਂ ਨੂੰ ਇਹ, ਫਿਰ ਬਾਅਦ ਚ ਪੱਥਰ ਸਾਹਿਬ, ਤੇ ਹੁਣ ਅੱਜ ਇੱਥੇ ਮਿਲੇ ਆ।
ਅੱਜ ਫੇਰ ਮਿਲ ਗਏ ਆ।
ਚੌਥੀ ਵਾਰ ਮਲ ਟੱਕਰਾ ਹੋਇਆ ਇਹਨਾਂ ਨਾਲ।
ਹੂੰ।
ਸੋਨਮਰਗ ਦੇ ਨੇੜੇ ਆ ਕੇ ਇਧਰੋਂ ਪੁਲ ਹੋਇਆ ਪਿਆ ਸਿੱਧਾ, ਤੇ ਇਹ ਟਨਲ ਜੋਜ਼ਿਲਾ ਵਾਲਾ ਪ੍ਰੋਜੈਕਟ ਹੀ ਆ ਸਾਰਾ।
ਹਾਂਜੀ।
ਆ ਇੱਥੋਂ ਸਿੱਧਾ ਹੀ ਫਲਾਈਓਵਰ ਉੱਪਰ ਦੀ ਜਾਊਗਾ ਦਰਿਆ ਦੇ।
ਆ ਸਿੱਧਾ ਹੀ ਇੱਧਰੋਂ ਅੱਗੇ ਜਾ ਕੇ ਟਨਲ ਆ ਜਾਣੀ ਫਿਰ।
ਚੱਲੀ ਜਾਂਦਾ ਕੰਮ ਹਾਲੇ।
ਆਹ ਸਿੱਧੀ ਕਨੈਕਟੀਵਿਟੀ ਇੱਥੋਂ, ਜਿੰਨਾ ਹੁਣ ਘੁੰਮ ਫਿਰ ਕੇ ਆਏ ਨਾ, ਘੁੰਮਣ ਘੇਰੀਆਂ ਚੋਂ ਨਿਕਲ ਕੇ ਆਏ ਆ,
ਮਤਲਬ ਜਿਹੜਾ ਘੰਟਾ ਡੇਢ ਘੰਟਾ ਖਰਾਬ ਹੁੰਦਾ, ਕਿਉਂਕਿ ਪਾਸ ਦੀ ਬਾਹਲੀ ਹਾਈਟ ਹੈ ਨਹੀਂ ਕਿ ਐਲਟੀਟਿਊਡ ਐਡਾ ਵੀ ਨਹੀਂ ਹੈਗਾ।
ਇਹ ਸਿੱਧਾ।
ਆਪਾਂ ਬਹੁਤ ਤਕੜੇ ਤਕੜੇ ਪਾਰ ਕਰਕੇ ਆਏ ਆ ਤੇ ਬਹੁਤ ਮਿੰਟਾਂ 'ਚ ਪਾਰ ਕੀਤੇ ਆ, ਪਰ ਇਹਨੂੰ ਬਹੁਤ ਟਾਈਮ ਲੱਗਿਆ।
ਹਾਂਜੀ।
ਕਾਰਨ ਇਹੀ ਹੈ ਵੀ ਉਹ ਥੋੜ੍ਹੀ ਜਿਹੀਆਂ ਨਾ ਘੁੰਮਣ ਘੇਰੀਆਂ ਜਿਹੀਆਂ ਤੇ ਦੂਸਰਾ ਟ੍ਰੈਫਿਕ ਜ਼ਿਆਦਾ ਹੋ ਜਾਂਦਾ।
ਹੂੰ।
ਆ ਰੁਕ ਗਏ, ਇਹ ਪੂਰਾ ਕਰੂ ਆ ਇਹਨਾਂ ਦਾ।
kashmir ਨੇ ਤਾਂ ਮੀਂਹ ਨਾਲ ਸਵਾਗਤ ਕੀਤਾ ਆ।
ਆਹੋ, ਸੋਨਮਾਰਗ 'ਚ ਅਸੀਂ ਖਾਣ ਰੁਕੇ ਆ ਕਿਉਂਕਿ ਇੱਥੇ ਹੈਗਾ ਨਰਿੰਦਰ ਪੰਜਾਬੀ ਹੋਟਲ ਤੇ ਰੈਸਟੋਰੈਂਟ। ਆਹੋ, ਸਾਡਾ ਆਰਡਰ ਤਿਆਰ ਆ ਜੀ, ਸ਼ਾਹੀ ਪਨੀਰ ਤੇ ਮਿਕਸ ਵੈਜ ਤੇ ਨਾਲ ਬਟਰ ਰੋਟੀ। ਕਣੀਆਂ ਹਟਣ ਹੀ ਨਹੀਂ ਡਈਆਂ, ਭੂਰ ਜੀ ਨਹੀਂ ਨਾ ਸਾਰਾ ਥਾਂ ਦੇਖ ਲਾ ਗਿੱਲਾ ਕੀਤਾ ਪਿਆ ਇਦਾਂ ਦੀ।
ਬਹੁਤ ਟਾਈਮ ਦੀ ਆ, ਚਿਰ ਦਾ ਪਿਆ ਨਾ, ਤਾਂ ਕਰਕੇ ਜ਼ਿਆਦਾ ਭੂਰ ਨਹੀਂ ਭਰਦਾ ਐਨ।
ਤੇਜ਼ ਆਇਆ ਹੀ ਨਹੀਂ, ਭੋਰਾ ਵੀ ਨਹੀਂ ਆਇਆ ਕਿਤੇ ਤੇਜ਼। ਇੱਥੇ ਇਦਾਂ ਦਾ ਹੀ ਪੈਂਦਾ ਰਹਿੰਦਾ ਹੋਣਾ, ਤੇ ਇਹੀ ਮੌਸਮ ਥੋੜਾ ਠੰਡਾ ਹੋ ਜਾਵੇ ਤੇ ਇਹਨੇ ਬਰਫ਼ 'ਚ ਬਦਲ ਜਾਣਾ।
ਥੱਲੇ ਵੀ ਬੱਦਲ ਹੈਗਾ ਆ।
ਸੋਨਮਾਰਗ ਤੋਂ ਥੋੜਾ ਜਿਹਾ ਤੇ ਆ ਕੇ ਪੈਟਰੋਲ ਪਵਾਉਣ ਲੱਗੇ ਆ ਤੇ ਆਪਾਂ ਅਖੀਰਲਾ ਕਾਰੂ ਤੋਂ ਹੀ ਪਵਾਇਆ ਸੀ ਤੇਲ, ਠੀਕ ਆ, ਫੁੱਲ ਕਰ ਦੇ। ਤੇ ਹਾਲੇ ਵੀ ਦੋ ਡੰਡੇ ਹੈਗੇ ਆ ਤੇ 664 ਕਿਲੋਮੀਟਰ ਚੱਲ ਗਈ ਉਸ ਤੇਲ ਦੇ ਨਾਲ। ਉਦਣ ਆਪਾਂ ਪਾਇਆ ਸੀ 30 ਕੁ 2-3 ਲੀਟਰ, ਮਤਲਬ 32 ਕੁ ਲੀਟਰ ਦੇ ਨਾਲ ਇੰਨੀ ਚੱਲ ਗਈ। 3 6 ਤੇ 20 ਪਲੱਸ ਐਵਰੇਜ ਦਿੱਤੀ। ਵੈਸੇ ਆਦੇ ਇੱਧਰ ਵੀ ਸ਼ੋਅ ਕਰ ਰਿਹਾ ਇਹ ਵੀ 21.2 ਦੀ ਐਵਰੇਜ ਦਿੱਤੀ ਆ। ਇੰਨਾ ਅਸੀਂ ਲੇਹ ਦਾ ਆਲਾ ਦੁਆਲਾ ਘੁੰਮਿਆ, ਖਰਦੁੰਗਲਾ ਪਾਸ ਵੀ ਚੜ੍ਹੇ ਆ, ਤਾਂ ਇੱਕ ਪਾਸ ਹੁਣ ਫੇਰ ਚੜ੍ਹ ਕੇ ਆਏ ਆ ਜੋਜ਼ਿਲਾ। ਤੇ ਮਤਲਬ ਠੀਕ ਆ, 20 ਪਲੱਸ ਐਵਰੇਜ ਯਾਰ ਪਹਾੜਾਂ 'ਚ, ਮੈਨੂੰ ਆਪ ਬੜੀ ਹੈਰਾਨੀ ਹੋ ਰਹੀ ਹੈ।
ਇੱਥੇ 100 ਰੁਪਇਆ ਰੇਟ ਆ ਹਨਾ ਉਹਦੇ ਪੈਟਰੋਲ ਦਾ।
ਹਾਂ, 100 ਰੁਪਏ ਰੇਟ ਹੈ।
ਮੀਂਹ ਤਾਂ ਹਟਣ ਦਾ ਨਾਮ ਨਹੀਂ ਲੈ ਰਿਹਾ, ਪਈ ਜਾ ਰਿਹਾ।
ਇਹ ਮੀਂਹ ਤਾਂ ਇੱਕ ਦੋ ਦਿਨਾਂ ਤੋਂ ਪੈ ਰਿਹਾ। ਉਹ ਕੱਲ ਆਪਾਂ ਨੂੰ ਆਂਟੀ ਦੱਸ ਰਹੇ ਸੀ ਨਾ ਜਿੱਥੇ ਰੁਕੇ ਸੀ ਆਪਾਂ ਲੇਹ ਦੇ ਵਿੱਚ, ਤੇ ਉਹਨਾਂ ਦਾ ਕੋਈ ਇੱਧਰੋਂ ਗਿਆ ਸੀ ਖਰੇ, ਤੇ ਕਹਿੰਦੇ srinagar 'ਚ ਮੀਂਹ ਪੈ ਰਿਹਾ ਤੇ ਉਹ ਸਾਰਾ srinagar ਵਾਲਾ ਰਾਹ ਹੀ ਆ ਇਹ।
ਹਾਂਜੀ ਹਾਂਜੀ ਹਾਂਜੀ, ਕਹਿੰਦੇ srinagar.
ਬਾਕੀ ਹੁਣ ਤੇਲ ਪਿਆ ਜੀ ਆਪਣਾ 3100 ਰੁਪਏ ਤੇ ਕੱਟ ਹੋ ਗਿਆ। ਉਦਣ ਵੀ 3000 ਜਾਂ 3100 ਤੇ ਕੱਟ ਹੋਇਆ ਸੀਗਾ। ਤੇ 20 ਪਲੱਸ ਐਵਰੇਜ ਦੇ ਰਹੀ ਹੈ ਆਪਣੀ ਗੱਡੀ ਇਸ ਏਰੀਏ 'ਚ। ਤੇ ਉਹੀ ਵੀ ਕਦੀ ਆਪਾਂ ਪਹਾੜੀਆਂ ਚੜ੍ਹ ਜਾਂਦੇ ਆ, ਕਦੀ ਉਤਰ ਜਾਂਦੇ ਆ, ਤਾਂ ਕਰਕੇ ਉਹ ਬੈਲੈਂਸ ਜਿਹਾ ਹੋ ਜਾਂਦਾ, ਕਿਉਂਕਿ ਜਦੋਂ ਉਤਰਦੀ ਆ ਤੇ ਫਿਰ ਉਦੋਂ ਤੇਲ ਦੀ ਖਪਤ ਨਹੀਂ ਹੁੰਦੀ। ਤੇ ਠੀਕ ਆ ਫਿਰ ਇਸ ਹਿਸਾਬ ਨਾਲ ਮਾਈਲੇਜ ਮੈਨੂੰ ਸੀ ਵੀ 16, 17, 18 ਇੱਥੋਂ ਕੁ ਤੱਕ ਦਊਗੀ। ਪਰ ਇਹ ਸ਼ੁਰੂ ਵਾਲਾ ਜਿਹੜਾ ਟੂਰ ਜਦੋਂ ਆਪਾਂ ਸ਼ੁਰੂ ਕੀਤਾ ਸੀ ਸਪਿਤੀ ਏਰੀਏ 'ਚ ਹੀ ਨਾ, ਉੱਥੇ ਘੱਟ ਵੀ ਦਿੱਤੀ ਆ। ਉੱਥੇ 17, 18 ਤੱਕ ਮੈਨੂੰ ਲੱਗਦਾ ਦਿੱਤੀ ਆ ਸ਼ੁਰੂ 'ਚ, ਪਰ ਇੱਥੇ ਵਧੀਆ ਰਹਿ ਗਈ। ਅੱਜ ਦਾ ਪੈਟਰੋਲ ਪਵਾਉਣ ਤੋਂ ਬਾਅਦ 'ਚ ਆਪਣਾ ਖਰਚਾ ਪੈਟਰੋਲ ਲੱਗਣ ਦਾ ਹੋ ਗਿਆ 20,000 ਰੁਪਏ ਤੋਂ ਉੱਪਰ। ਤੇ ਮੋਟਾ ਮੋਟਾ 20,000 ਟੱਪ ਗਿਆ ਮੈਨੂੰ ਲੱਗਦਾ। ਤੇ ਬਾਕੀ ਜਿਹੜੀ ਹੋਰ ਪੂਰੀ ਜਾਣਕਾਰੀ ਹੈ ਵੀ ਕਿੰਨਾ ਖਰਚਾ ਆਇਆ ਇਸ ਪੂਰੇ ਸਫ਼ਰ ਤੇ, ਉਹ ਆਪਾਂ ਅਗਲੀ ਵੀਡੀਓ 'ਚ ਦੱਸ ਦਾਂਗੇ ਪੂਰਾ ਹਿਸਾਬ ਕਿਤਾਬ ਜਿਹਾ ਕਰਕੇ।
kashmir ਦੀ ਖੇਤੀ ਵੇਖ ਲਓ, ਝੋਨਾ ਲੱਗਾ ਪਿਆ ਸਾਰੇ ਪਾਸੇ, ਐਨ ਹਰਾ ਹੀ ਹਰਾ ਹੋਇਆ ਪਿਆ ਕੰਮ।
ਆਹ
ਇੱਕ ਤੇ ਘਾਟੀਆਂ ਇੰਨੀਆਂ ਸੋਹਣੀਆਂ, ਉੱਤੋਂ ਆ ਹਰੇ ਹਰੇ ਖੇਤ।
ਇਹ ਪੌੜੀਦਾਰ ਝੋਨਾ ਲੱਗਾ ਵੇਖੋ, ਆਹ ਵਾਲਾ ਕਮਾਲ ਆ, ਇੱਥੇ ਵੀ ਝੋਨਾ ਹੈਗਾ।
ਵਾਹ।
ਪਹੁੰਚ ਗਏ ਆਪਾਂ srinagar ਤੇ ਇਹ ਰੋਡ ਆ dal lake ਵਾਲਾ ਤੇ ਸਾਹਮਣੇ ਝੀਲ ਦਿਖ ਰਹੀ ਆ, ਬੜੀ ਮਸ਼ਹੂਰ ਆ। ਅਸੀਂ ਕਿਹਾ ਵੀ ਜਾਂਦੇ ਜਾਂਦੇ ਇੱਥੋਂ ਲੰਘ ਹੀ ਚੱਲੀਏ।
ਥੋੜਾ ਟਾਈਮ ਅਸੀਂ dal lake ਤੇ ਬੈਠ ਲਿਆ ਤੇ ਹੁਣ ਚੱਲਦੇ ਆਂ, ਹਨੇਰਾ ਵੀ ਹੋਣ ਵਾਲਾ ਆ ਤੇ ਜਦੋਂ ਅਗਲੀ ਵਾਰ ਆਵਾਂਗੇ ਫੇਰ ਸ਼ਿਕਾਰੇ 'ਚ ਝੂਟੇ ਲਵਾਂਗੇ। ਤੇ ਗੱਡੀ ਅਸੀਂ ਇੱਧਰ ਲਾ ਕੇ ਆਏ ਸੀ ਤੇ ਆ ਸਾਹਮਣੇ ਲਿਖਿਆ ਆ ਮਕਈ ਪੁਆਇੰਟ। ਇੱਥੇ ਮੱਕੀ ਦੀਆਂ ਬੜੀਆਂ ਚੀਜ਼ਾਂ ਹੀ, ਕੌਨਸ ਮਿਲਦੇ ਨੇ। ਤੇ ਗੱਡੀ ਇੱਧਰ ਲਾਈ ਸੀ, ਥੋੜਾ ਟਾਈਮ ਅਸੀਂ ਰੁਕੇ ਆ ਤੇ ਚੱਲਦੇ ਆ। ਟ੍ਰੈਫਿਕ ਬਹੁਤ ਜ਼ਿਆਦਾ ਆ srinagar ਰਾਜਧਾਨੀ ਕਰਕੇ ਨਾ, ਸਾਨੂੰ ਇੱਥੇ ਤੱਕ ਪਹੁੰਚਣ ਲਈ ਵੀ ਕਾਫੀ ਟਾਈਮ ਲੱਗਾ। ਕ੍ਰਾਸ ਕਰਨ ਨੂੰ ਵੀ ਹੁਣ ਟਾਈਮ ਹੀ ਲੱਗੂਗਾ। ਮਕਈ ਪੁਆਇੰਟ ਬਿਲਕੁਲ ਇੱਧਰ ਸਾਹਮਣੇ ਆ। ਤਾਂ ਦੇਖੋ ਕਿੰਨੀਆਂ ਬੜੀਆਂ ਆ ਛੋਟੀਆਂ ਛੋਟੀਆਂ ਜਿਹੀਆਂ ਰੇਹੜੀਆਂ ਇੱਥੇ ਲੱਗੀਆਂ ਹੋਈਆਂ ਆ। ਖਾਣ ਪੀਣ ਦਾ ਸਾਰਾ ਕੁਝ ਇੱਥੇ, ਜਿੰਨੇ ਵੀ dal lake ਤੇ ਆਉਂਦੇ ਹੋਣੇ ਆ ਤੇ ਖਾਂਦੇ ਪੀਂਦੇ ਹੋਣੇ। ਤੇ ਇੱਧਰ ਸਾਡੀ ਗੱਡੀ ਖੜੀ ਆ। dal lake ਕਾਫੀ ਵੱਡੀ ਆ, ਦੂਰ ਤੱਕ ਦਿਖਦੀ ਆ, ਦਾਇਰਾ ਕਾਫੀ ਜ਼ਿਆਦਾ ਆ।
srinagar ਜੰਮੂ ਹਾਈਵੇ ਤੇ ਕਾਫੀ ਸਾਰੀਆਂ ਸੁਰੰਗਾਂ ਆਉਂਦੀਆਂ ਤੇ ਆ ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲੀ ਸੁਰੰਗ ਆ ਤੇ ਕਾਫੀ ਲੰਬੀ ਆ ਇਹ, 7 ਤੋਂ 8 ਕਿਲੋਮੀਟਰ ਹੈਗਾ ਇਹਦਾ ਵਾਇਆ। ਤੇ ਇਹਨਾਂ ਟਨਲਸ ਦੇ ਬਣਨ ਦੇ ਨਾਲ ਇੱਕ ਤਾਂ ਟਾਈਮ ਬਚਦਾ ਤੇ ਦੂਸਰਾ ਪੈਂਡਾ ਵੀ ਘੱਟ ਜਾਂਦਾ। ਇਹ ਆ ਇਸ ਰੂਟ ਦੀ ਸਭ ਤੋਂ ਲੰਬੀ ਟਨਲ, ਪਤਨੀ ਟੌਪ ਦੇ ਨਾਮ ਨਾਲ ਜਾਣੀ ਜਾਂਦੀ ਆ ਤੇ 9 ਕਿਲੋਮੀਟਰ ਇਸ ਟਨਲ ਦੀ ਲੰਬਾਈ ਆ। ਤੇ ਇਹਦੇ ਅੰਦਰ ਜਾਣ ਨਾਲ 5 ਡਿਗਰੀ ਤੋਂ 6 ਡਿਗਰੀ ਤੱਕ ਟੈਂਪਰੇਚਰ ਦਾ ਵੀ ਫਰਕ ਪੈ ਜਾਂਦਾ, ਕਿਉਂਕਿ ਬਾਹਰ ਜਿਹੜਾ ਟੈਂਪਰੇਚਰ 26 ਡਿਗਰੀ ਸ਼ੋਅ ਹੋ ਰਿਹਾ ਸੀ, ਉਹ ਅੰਦਰ ਜਾ ਕੇ 32 ਡਿਗਰੀ ਸ਼ੋਅ ਹੋਣ ਲੱਗ ਪਿਆ, ਕਿਉਂਕਿ ਟਨਲ ਦੇ ਅੰਦਰ ਕਾਫੀ ਗਰਮੀ ਸੀ। ਜੰਮੂ ਤੋਂ ਲੈ ਕੇ ਸਾਰੀ ਸੜਕ ਦਾ ਕੰਮ ਚੱਲ ਰਿਹਾ, ਕਿਉਂਕਿ ਐਕਸਪ੍ਰੈਸ ਵੇ ਬਣ ਰਿਹਾ ਜਿਹੜਾ ਦਿੱਲੀ ਕਟੜਾ ਐਕਸਪ੍ਰੈਸ ਵੇ ਹੈ। ਤੇ ਜੰਮੂ ਤੋਂ ਅਸੀਂ ਕਾਫੀ ਦੂਰ ਆ ਗਏ ਹਾਂ ਤੇ ਇਸੇ ਤਰ੍ਹਾਂ ਹੀ ਹੈ। ਤੇ ਦਿਨ ਵੇਲੇ ਇਸ ਰੋਡ ਤੋਂ ਸਫ਼ਰ ਕਰਨਾ ਮੈਨੂੰ ਲੱਗਦਾ ਵੀ ਕਾਫੀ ਔਖਾ ਹੋਊਗਾ, ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਹੋ ਜਾਂਦਾ ਹੋਣਾ।
ਸੋ ਰਾਤ ਨੂੰ ਇਸ ਕਰਕੇ ਵਧੀਆ ਵੀ ਬੰਦਾ ਸਪੀਡ ਤੇ ਤੁਰਿਆ ਜਾਂਦਾ, ਕੋਈ ਟਾਵਾਂ ਟੱਲਾ ਸਾਧਨ ਹੀ ਹੈ। ਪਠਾਨਕੋਟ ਇੱਥੋਂ ਰਹਿ ਗਿਆ ਸਿਰਫ 18 ਕਿਲੋਮੀਟਰ। ਪੰਜਾਬ ਐਂਟਰੀ ਤੇ ਪੰਜਾਬ ਪੁਲਿਸ ਦੀ ਚੈੱਕ ਪੋਸਟ ਤੇ ਕੁਝ ਗੱਡੀਆਂ ਦੀ ਤਲਾਸ਼ੀ ਵੀ ਹੋ ਰਹੀ ਹੈ। ਮਹੀਨੇ ਬਾਅਦ ਅੱਜ ਪੰਜਾਬ ਰੋਡਵੇਜ ਵੇਖੀ ਆ, PB 11। ਉਹ ਪਟਿਆਲੇ ਵਾਲ ਦੀ ਇੱਧਰ ਕੀ ਕਰਦੀ ਹੈ?
ਪਟਿਆਲੇ ਵਾਲੀ ਬੱਸ ਨੇ ਇੱਧਰ ਨਹੀਂ ਆਣਾ, ਪਠਾਨਕੋਟ ਆਈ ਹੋਣੀ ਹੈ। ਕੀ ਪਤਾ ਅੱਗੇ ਵੀ ਆਵੇ, ਜੰਮੂ ਵੀ ਹੋ ਸਕਦੀ ਹੈ।
4:30 ਵਜੇ ਇੱਧਰ ਫਿਰਦੀ ਹੈ। ਸੋਹਣੇ ਦੇਸ ਪੰਜਾਬ ਤੋਂ ਗੁੱਡ ਮਾਰਨਿੰਗ ਜੀ, ਦਿਨ ਚੜ੍ਹ ਗਿਆ। ਇਹ ਆਪਾਂ ਕਰਤਾਰਪੁਰ ਵਾਲੇ ਫਾਟਕ ਦੇ ਉੱਤੇ ਰੁਕੇ ਹੋਏ ਆ ਤੇ ਰੇਲ ਲੰਘ ਰਹੀ ਆ। ਕਈ ਦਿਨਾਂ ਬਾਅਦ ਹੀ ਰੇਲ ਵੇਖੀ ਅੱਜ। ਤੇ ਆ ਸਵੇਰੇ ਸਵੇਰੇ ਥੋੜ੍ਹੀ ਥੋੜ੍ਹੀ ਧੁੰਦ ਜਿਹੀ ਵਾਲੀ ਫੀਲਿੰਗ ਵੀ ਆ ਰਹੀ ਆ, ਕਿਉਂਕਿ ਮੀਂਹ ਮੂੰਹ ਪੈ ਕੇ ਹਟਿਆ ਪੰਜਾਬ ਦੇ ਵਿੱਚ ਕੁਛ। ਕਰਤਾਰਪੁਰ ਤੋਂ ਆ ਗਏ ਆਪਾਂ ਕਪੂਰਥਲੇ, ਤੇ ਕਪੂਰਥਲੇ ਤੋਂ ਹੁਣ ਆਪਾਂ ਵਾਇਆ ਡਡਵਿੰਡੀ, ਡਡਵਿੰਡੀ ਫਾਟਕ ਤੋਂ ਮੁੜ ਕੇ ਤਾਸ਼ਪੁਰ ਮੋੜ, ਤੇ ਉੱਥੋਂ ਹੁੰਦਿਆਂ ਪਿੰਡ ਟੁਰਨੇ ਪਹੁੰਚ ਜਾਣਾ। ਸਪਿਤੀ ਤੇ ladakh ਦੇ ਰੰਗ ਵੇਖਣ ਤੋਂ ਬਾਅਦ ਟੁਰਨੇ ਪਿੰਡ ਦੀ ਸ਼ਾਮ ਦਾ ਰੰਗ ਵੀ ਵੇਖੋ, ਸੋਹਣੀ ਲੱਗਦੀ ਆ। ਤੇ ਆਲੇ ਦੁਆਲੇ ਹਰਿਆਲੀ, ਕਿਉਂਕਿ ਝੋਨਾ ਪੂਰਾ, ਕਿਉਂਕਿ ਇੱਕ ਮਹੀਨਾ ਪੂਰਾ ਰੁੱਖੇ ਰੁੱਖੇ ਪਹਾੜਾਂ 'ਚ ਘੁੰਮਦੇ ਰਹੇ ਆ ਤੇ ਵਧੀਆ ਲੱਗਦੀ ਪੰਜਾਬ। ਹਮੇਸ਼ਾ ਜਦੋਂ ਪੰਜਾਬ ਵਾਪਸ ਆਉਂਦੇ ਆ ਨਾ ਤਾਂ ਵਧੀਆ ਲੱਗਦਾ, ਚਾਹੇ ਇੰਟਰਨੈਸ਼ਨਲ ਟੂਰ ਤੋਂ ਆਈਏ ਚਾਹੇ ਨੈਸ਼ਨਲ ਤੋਂ ਆਈਏ, ਕਿਉਂਕਿ ਪੰਜਾਬ ਫਿਰ ਆਪਣਾ ਦਿਲ ਪੰਜਾਬ 'ਚ ਹੀ ਧੜਕਦਾ। ਬਾਕੀ ਸਵੇਰੇ 8:30 ਵਜੇ ਆਪਾਂ ਪਹੁੰਚ ਗਏ ਸੀਗੇ। ਕੱਲ੍ਹ 10:30 ਵਜੇ ਦੇ ਤੁਰੇ ਸੀਗੇ kargil ਤੋਂ, ਤੇ ਇਹ ਵੀਡੀਓ ਤੁਸੀਂ ਵੇਖਿਆ ਵੀ kargil ਤੋਂ ਸ਼ੁਰੂ ਹੋ ਕੇ ਪੰਜਾਬ ਤੱਕ ਆਈ ਆ, ਤੇ ਜ਼ਿਆਦਾ ਸਮਾਂ ਡਰਾਈਵਿੰਗ 'ਚ ਹੀ ਲੰਘਿਆ ਤੇ ਬੜਾ ਵਧੀਆ ਸਫ਼ਰ ਸੀਗਾ। ਰੋਡ ਵੀ ਬਹੁਤ ਸ਼ਾਨਦਾਰ ਸੀ ਜਿੰਨਾ ਕੁ ਇਹ ਸੀਗਾ। ਇਹਦੇ 'ਚ ਅਸੀਂ ਰੁਕਦੇ ਵੀ ਆਏ ਹਾਂ, ਕਿਤੇ ਕਿਤੇ ਬ੍ਰੇਕ ਮਾਰੀ, srinagar ਵੀ ਰੁਕੇ ਹਾਂ, dal lake 'ਤੇ ਥੋੜ੍ਹਾ ਜਿਹਾ ਚਿਰ। ਤੇ ਸਵੇਰੇ ਪੰਜਾਬ 'ਚ ਐਂਟਰ ਹੋਣ ਤੋਂ ਪਹਿਲਾਂ ਇੱਕ ਢਾਬੇ 'ਤੇ ਰੁਕ ਕੇ ਥੋੜ੍ਹਾ ਖਾਧਾ ਪੀਤਾ ਤੇ ਨਾਲ ਥੋੜ੍ਹਾ ਜਿਹਾ ਆਰਾਮ ਕੀਤਾ, ਘੰਟਾ ਕੁ ਆਪਾਂ ਰੁਕੇ ਸੀਗੇ। ਤੇ ਬਾਕੀ ਫਿਰ ਚੱਲ ਸੋ ਚੱਲ ਆਪਾਂ ਇੱਦਾਂ ਹੀ ਚੱਲਦੇ ਆਏ ਹਾਂ। ਤੇ manpreet ਫਿਰ ਕੈਮਰੇ ਦੇ ਪਿੱਛੇ ਆ, ਇਹਦਾ ਬਹੁਤ ਬਹੁਤ ਧੰਨਵਾਦ ਵੀ ਜ਼ਿਆਦਾ ਕੈਮਰੇ 'ਤੇ ਡਿਊਟੀ manpreet ਨੇ ਨਿਭਾਈ ਆ। ਤੇ ਤੁਸੀਂ ਕੰਮ ਪਸੰਦ ਵੀ ਕੀਤਾ, ਕਿਉਂਕਿ ਇੱਕ ਦੋ ਵੀਡੀਓ 'ਚ ਆਪਾਂ ਪੁੱਛਿਆ ਵੀ ਸੀਗਾ ਵੀ ਕਿਵੇਂ ਦੇ ਸ਼ਾਟ ਆ, ਤੇ ਵਧੀਆ ਤੁਸੀਂ ਸਾਰੇ ਮਨਪ੍ਰੀਤ ਜੀ ਸ਼ਾਟ ਲਏ ਨੇ, ਤੁਹਾਡਾ ਧੰਨਵਾਦ। ਤੇ ਬਾਕੀ ਇਸ ਵੀਡੀਓ ਨੂੰ ਆਪਾਂ ਹੁਣ ਇੱਥੇ ਖਤਮ ਕਰਦੇ ਹਾਂ। ਤੁਹਾਡਾ ਸਾਰਿਆਂ ਦਾ, ਵੇਖਣ ਵਾਲਿਆਂ ਦਾ ਧੰਨਵਾਦ ਵੀ ਤੁਸੀਂ ਸਾਡੇ ਇਸ ਸਫ਼ਰ ਨੂੰ ਬਹੁਤ ਪਸੰਦ ਕੀਤਾ, ਸਪੀਤੀ ਨੂੰ ਪਹਿਲਾਂ, ਫਿਰ ladakh ਨੂੰ। ਬਾਕੀ ladakh ਹਾਲੇ ਆਪਾਂ ਫਿਰ ਜਾਵਾਂਗੇ ਕਦੇ ਰੂਹ ਨਾਲ ਘੁੰਮਣ। ਇਹ ਇਕੱਲਾ ਲੇਹ ਜ਼ਿਲ੍ਹਾ ਘੁੰਮਿਆ ਤੇ ਲੇਹ ਦਾ ਵੀ ਥੋੜ੍ਹਾ ਜਿਹਾ ਹਿੱਸਾ ਆਪਾਂ ਛੱਡ ਕੇ ਆਏ ਹਾਂ। kargil ਹਾਲੇ ਪੂਰਾ ਪਿਆ ਤੇ ਇਹਨੂੰ ਫਿਰ ਖੁੱਲ੍ਹਾ ਟਾਈਮ ਲੈ ਕੇ ਜਾਵਾਂਗੇ। ਬਾਕੀ ਜਿਹੜਾ ਖਰਚਾ ਆਇਆ ਤੇਲ ਦਾ, ਰਹਿਣ ਸਹਿਣ ਦਾ, ਖਾਣ ਪੀਣ ਦਾ, ਉਹ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਦੱਸੂੰਗਾ, ਕਿਉਂਕਿ ਅਗਲੇ ਆਪਾਂ ਹੁਣ ਗੱਡੀ ਦੀ ਸਰਵਿਸ ਕਰਾਉਣ ਵੀ ਜਾਣਾ ਤੇ ਗੱਡੀ ਸਹੀ ਰਹੀ ਜਾਂ ਉਹਦਾ ਪੂਰਾ ਜਿੰਨਾ ਵੀ ਹੈਗਾ ਨਾ, ਉਹ ਹੁਣ ਕੰਪਿਊਟਰ 'ਤੇ ਲਾ ਕੇ ਜਾਂ ਜਦੋਂ ਉਹਨੂੰ ਟੰਗਣਗੇ ਫਿਰ ਪਤਾ ਲੱਗੂਗਾ ਕੋਈ ਪ੍ਰੋਬਲਮ ਹੋਰ ਤਾਂ ਨਹੀਂ ਆਈ, ਤੇ ਉਹ ਵੀ ਤੁਹਾਨੂੰ ਦੱਸੂੰਗਾ ਵੀ ਛੋਟੀਆਂ ਗੱਡੀਆਂ 'ਤੇ ਜਾਣਾ, ਆਫ ਰੋਡਿੰਗ ਕਰਨੀ ਸਹੀ ਆ ਜਾਂ ਨਹੀਂ। ਤੇ ਠੀਕ ਆ ਜੀ, ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ, ਉਹ 'ਚ ਖਰਚਾ ਵਰਚਾ ਤੁਹਾਨੂੰ ਸਾਰਾ ਦੱਸਦੇ ਹਾਂ। ਬਾਏ ਬਾਏ, ਤੇ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ ਸਾਡੇ ਸਫ਼ਰ ਨੂੰ ਪਸੰਦ ਕਰਨ ਦੇ ਲਈ।